ਸੋ ਇਹ ਸੇਵਾ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਦਿੱਤੀ ਆ। ਕੱਲ ਪਹਿਲੇ ਦਿਨ, ਕੱਲ ਸਵੇਰੇ 11 ਵਜੇ ਅਰਦਾਸ ਕਰਕੇ ਸ਼ੁਰੂਆਤ ਇਹਦੀ ਹੋਈ ਸੀ। ਸ਼ਾਮ ਦੇ 5, 5:30 ਵਜੇ ਤੱਕ ਤਕਰੀਬਨ ਦਸਤਾਰਾਂ ਸਜਾਈਆਂ ਗਈਆਂ। ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਬੜੀ ਮਤਲਬ ਅਸੀਂ ਦੇਖ ਕੇ ਇਸ ਗੱਲ ਨੂੰ ਖੁਸ਼ੀ ਹੁੰਦੀ ਸੀ ਕਿ ਲੜਕੀਆਂ ਬਹੁਤ, ਸਾਡੀਆਂ ਭੈਣਾਂ, ਬੱਚੀਆਂ ਦਮਾਲੇ ਸਜਾਉਣ ਲਈ ਆਈਆਂ, ਫੈਸ਼ਨ ਲਈ ਨਹੀਂ, ਮਨੋਂ ਸੋਚਦੇ ਸੀ ਕਿ ਅਸੀਂ ਦਮਾਲੇ ਸਜਾ ਕੇ ਰੱਖਣੇ ਆ। ਇਹ ਬੜੀ ਖਾਸੀਅਤ ਸੀ। ਸੋਸ਼ਲ ਮੀਡੀਆ ਤੇ ਪ੍ਰਚਾਰ ਇਹੀ ਕਰ ਰਹੇ ਸੀ ਕਿ ਨੌਜਵਾਨਾਂ ਨੂੰ ਬੇਨਤੀ ਹੈ ਕਿ ਨੌਜਵਾਨ ਆਓ, ਦਸਤਾਰਾਂ ਸਜਾਓ, ਪਰ ਇੱਥੇ ਆ ਕੇ ਪਤਾ ਲੱਗਿਆ ਕਿ ਨਹੀਂ, ਭੈਣਾਂ ਵੀ ਤਿਆਰ ਨੇ ਦਮਾਲੇ ਸਜਾਉਣ ਨੂੰ। ਥੋੜਾ ਜਿਹਾ ਅਹਿਸਾਸ ਕਰਾਇਆ ਜਾਂਦਾ ਕਿ ਗੁਰੂ ਸਾਹਿਬ ਦੀ ਗੋਦ ਦੇ ਵਿੱਚ, ਸ਼ਹੀਦਾਂ ਦੀ ਗੋਦ 'ਚ ਤੁਸੀਂ ਦਸਤਾਰਾਂ ਸਜਾਉਣ ਲੱਗੇ ਹੋ, ਤਾਂ ਇੱਥੋਂ ਪ੍ਰਣ ਕਰਕੇ ਜਾਈਏ ਕਿ ਦਸਤਾਰਾਂ ਸਜੇ ਰਹਿਣ, ਇਹ ਅਣਖ ਤੇ ਗੈਰਤ ਇਦਾਂ ਹੀ ਸਿਰ ਤੇ ਸਜੀ ਰਹੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। ਫਤਿਹਗੜ੍ਹ ਸਾਹਿਬ ਦੀ ਉਸ ਪਵਿੱਤਰ ਧਰਤੀ ਦੇ ਉੱਤੇ ਮੌਜੂਦ ਹਾਂ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਦਸਤਾਰ ਮੇਰੀ ਸ਼ਾਨ, ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਇਹ ਸੇਵਾ ਕਰਵਾਈ ਜਾ ਰਹੀ ਹੈ, ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਪਿਆਰੀਆਂ ਪਿਆਰੀਆਂ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਚਾਹੇ ਉਹ ਬੱਚੇ ਹੋਣ, ਚਾਹੇ ਉਹ ਬਜ਼ੁਰਗ ਹੋਣ, ਚਾਹੇ ਕੋਈ ਵੀ ਵਿਅਕਤੀ ਹੋਵੇ, ਤਾਂ ਉਹਨਾਂ ਦੇ ਸਿਰ ਦੇ ਉੱਤੇ ਸੋਹਣੀਆਂ ਸੋਹਣੀਆਂ ਦਸਤਾਰਾਂ ਨੇ ਜਿਹੜੀਆਂ ਸਜਾਈਆਂ ਜਾ ਰਹੀਆਂ ਨੇ। ਅਕਾਲੀ ਦਲ ਦੇ ਯੂਥ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਦਸਤਾਰਾਂ ਦਾ ਲੰਗਰ ਲਗਾਇਆ ਹੋਇਆ, ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ।
ਅੱਜ ਪਵਿੱਤਰ ਧਰਤੀ ਦੇ ਉੱਤੇ ਆਪਾਂ ਸ਼ਹੀਦਾਂ ਦੀ ਧਰਤੀ ਦੇ ਉੱਤੇ ਮੌਜੂਦ।
ਦੇਖੋ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਮੇਰੀ ਦਸਤਾਰ ਮੇਰੀ ਸ਼ਾਨ, ਇਹ ਸਮਾਗਮ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਸ਼ੁਰੂ ਕੀਤਾ ਹੋਇਆ। ਸੋ ਇਹ ਸੇਵਾ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਦਿੱਤੀ ਆ। ਕੱਲ ਪਹਿਲੇ ਦਿਨ, ਕੱਲ ਸਵੇਰੇ 11 ਵਜੇ ਅਰਦਾਸ ਕਰਕੇ ਸ਼ੁਰੂਆਤ ਇਹਦੀ ਹੋਈ ਸੀ। ਸ਼ਾਮ ਦੇ 5, 5:30 ਵਜੇ ਤੱਕ ਤਕਰੀਬਨ ਦਸਤਾਰਾਂ ਸਜਾਈਆਂ ਗਈਆਂ। ਨੌਜਵਾਨਾਂ ਦੇ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਬੜੀ ਮਤਲਬ ਅਸੀਂ ਦੇਖ ਕੇ ਇਸ ਗੱਲ ਨੂੰ ਖੁਸ਼ੀ ਹੁੰਦੀ ਸੀ ਕਿ ਲੜਕੀਆਂ ਬਹੁਤ, ਸਾਡੀਆਂ ਭੈਣਾਂ, ਬੱਚੀਆਂ ਦਮਾਲੇ ਸਜਾਉਣ ਲਈ ਆਈਆਂ, ਫੈਸ਼ਨ ਲਈ ਨਹੀਂ, ਮਨੋਂ ਸੋਚਦੇ ਸੀ ਕਿ ਅਸੀਂ ਦਮਾਲੇ ਸਜਾ ਕੇ ਰੱਖਣੇ ਆ। ਇਹ ਬੜੀ ਖਾਸੀਅਤ ਸੀਗੀ। ਹਾਲਾਂਕਿ ਪਹਿਲਾਂ ਅਸੀਂ ਤਾਂ ਸੋਸ਼ਲ ਮੀਡੀਆ ਤੇ ਪ੍ਰਚਾਰ ਇਹੀ ਕਰ ਰਹੇ ਸੀ ਕਿ ਨੌਜਵਾਨਾਂ ਨੂੰ ਬੇਨਤੀ ਹੈ ਕਿ ਨੌਜਵਾਨ ਆਓ, ਦਸਤਾਰਾਂ ਸਜਾਓ, ਪਰ ਇੱਥੇ ਆ ਕੇ ਪਤਾ ਲੱਗਿਆ ਕਿ ਨਹੀਂ, ਭੈਣਾਂ ਵੀ ਤਿਆਰ ਨੇ ਦਮਾਲੇ ਸਜਾਉਣ ਨੂੰ। ਸੋ ਅੱਜ ਦੂਜਾ ਦਿਨ ਹੈ, ਹਲੇ ਇਹਦੀ ਥੋੜੇ ਟਾਈਮ ਤੱਕ ਅਸੀਂ ਸ਼ੁਰੂਆਤ ਕਰਨੀ ਹੈ, ਹਲੇ ਤਿਆਰੀ ਚੱਲ ਰਹੀ ਆ। ਸੋ 10 ਵਜੇ ਮਤਲਬ ਅਸੀਂ ਸ਼ੁਰੂਆਤ ਇਹਦੀ ਕਰ ਦੇਣੀ ਹੈ। 10, ਸ਼ਾਮ ਦੇ 5, 5:30 ਤੱਕ, ਜਦੋਂ ਤੱਕ ਵੀ ਸਾਡੇ ਕੋਲ ਦਸਤਾਰਾਂ ਦਾ ਜਿਹੜਾ ਪ੍ਰਬੰਧ ਹੈਗਾ, ਗੁਰੂ ਸਾਹਿਬ ਕਿਰਪਾ ਕਰਨਗੇ, ਉਹ ਸ਼ਾਮ ਤੱਕ ਲੰਗਰ ਚੱਲਦਾ ਰਹੂਗਾ, ਜਿਹਦੇ 'ਚ ਨੌਜਵਾਨਾਂ ਵੱਲੋਂ, ਭੈਣਾਂ ਵੱਲੋਂ ਜਿਹੜੀਆਂ ਦਸਤਾਰ ਦਮਾਲੇ ਸਜਾਉਂਦੇ ਨੇ, ਉਹਨਾਂ ਵੱਲੋਂ ਹਲਫ ਲਿਆ ਜਾਂਦਾ ਕਿ ਮਤਲਬ ਥੋੜ੍ਹਾ ਜਿਹਾ ਅਹਿਸਾਸ ਕਰਾਇਆ ਜਾਂਦਾ ਕਿ ਗੁਰੂ ਸਾਹਿਬ ਦੀ ਗੋਦ ਦੇ ਵਿੱਚ, ਸ਼ਹੀਦਾਂ ਦੀ ਗੋਦ 'ਚ ਤੁਸੀਂ ਦਸਤਾਰਾਂ ਸਜਾਉਣ ਲੱਗੇ ਹੋ, ਤਾਂ ਇੱਥੋਂ ਪ੍ਰਣ ਕਰਕੇ ਜਾਈਏ ਕਿ ਦਸਤਾਰਾਂ ਸਜੇ ਰਹਿਣ, ਇਹ ਅਣਖ ਤੇ ਗੈਰਤ ਇੱਦਾਂ ਹੀ ਸਿਰ ਤੇ ਸਜੀ ਰਹੇ। ਸਿਰ ਦਾ ਤਾਜ ਗੁਰੂ ਸਾਹਿਬ ਨੇ ਸਾਨੂੰ ਦਸਵੇਂ ਪਾਤਸ਼ਾਹ ਨੇ ਇਹ ਬਣਾ ਕੇ ਦਸਤਾਰ ਦਿੱਤੀ ਆ। ਸੋ ਅੱਜ ਦੂਜੇ ਦਿਨ ਵੀ ਇਸੇ ਤਰ੍ਹਾਂ ਬੇਨਤੀ ਕਰਾਂਗੇ, ਪਿਆਰ ਸਤਿਕਾਰ ਦੇ ਨਾਲ ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਆਪਾਂ ਇਹ ਇੱਥੋਂ ਇਲਮ ਲੈ ਕੇ ਚੱਲੀਏ, ਇੱਕ ਹਲਫ ਲੈ ਕੇ ਚੱਲੀਏ ਕਿ ਹਾਂ ਅਸੀਂ ਦਸਤਾਰਾਂ ਸਜਾ ਕੇ ਰੱਖਾਂਗੇ, ਸਿੱਖੀ ਸਰੂਪ ਵੱਲ ਮੁੜਾਂਗੇ। ਸੈਂਕੜੇ ਹੀ ਤਾਦਾਦ ਦੇ ਵਿੱਚ ਨੌਜਵਾਨਾਂ ਨੇ ਕੱਲ੍ਹ ਦਸਤਾਰਾਂ ਸਜਾਈਆਂ ਨੇ, ਭੈਣਾਂ ਨੇ ਬਹੁਤ ਦਮਾਲੇ ਸਜਾਏ ਨੇ। ਸੋ ਅੱਜ ਵੀ ਉਮੀਦ ਆ ਕਿ ਉਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸਮਾਗਮ ਹਾਲੇ ਸ਼ੁਰੂਆਤ ਨਹੀਂ ਹੋਈ, ਪਰ ਜਿਹੜੇ ਨਾਮ ਨੇ ਉਹ ਲਿਖਣੇ ਸ਼ੁਰੂ ਹੋ ਚੁੱਕੇ ਨੇ। ਸੋ ਇਸੇ ਤਰ੍ਹਾਂ ਅੱਜ ਵੀ ਸ਼ਾਮ ਤੱਕ ਇਸੇ ਤਰ੍ਹਾਂ ਚੱਲ ਰਿਹਾ। ਕੱਲ੍ਹ 2-2 ਘੰਟੇ ਦੀ ਵੇਟਿੰਗ ਸੀਗੀ ਦੁਪਹਿਰੇ ਨਾ, ਮਤਲਬ ਜਿਹੜਾ 12 ਵਜੇ ਨਾਮ ਲਿਖਾਉਂਦਾ ਸੀ, 2 ਵਜੇ ਉਹਦੀ ਵਾਰੀ ਆਈ ਆ। ਇੰਨੀ ਲੰਬੀ ਲਾਈਨ ਸੀ, ਕਿਉਂਕਿ ਜੇ ਸ਼ੌਂਕ ਲਈ ਬੰਦੇ ਨੇ ਮਤਲਬ ਫੈਸ਼ਨ ਲਈ ਬਣਾਉਣੀ ਹੋਵੇ, ਫਿਰ ਉਹ ਇੰਨਾ ਵੇਟ ਨਹੀਂ ਕਰਦਾ ਦਸਤਾਰ ਮਤਲਬ ਬਣਾਉਣ ਲਈ। ਇਹ ਜਦੋਂ ਸਤਿਕਾਰ ਹੁੰਦਾ, ਅਗਲਾ ਕਹਿੰਦਾ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਨਾਲ ਦਸਤਾਰ ਕੈਂਪ ਲੱਗਿਆ ਹੋਇਆ ਵੀ ਬਣਾ ਕੇ ਜਾਣੀ ਹੈ। ਬਹੁਤ ਫੈਮਲੀਆਂ ਬਾਹਰੋਂ ਆਈਆਂ, ਬੱਚਿਆਂ ਦੇ ਬਣਾ ਕੇ ਲੈ ਕੇ ਗਈਆਂ ਕਿ ਅਸੀਂ ਮਤਲਬ ਪੇਰੈਂਟਸ ਪਰਿਵਾਰਕ ਮਾਤਾ ਪਿਤਾ ਹਲਫ ਲੈਂਦੇ ਸੀ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੀ ਵੀ ਗੁਰੂ ਸਾਹਿਬ ਦੇ ਦਰ ਤੋਂ ਦਸਤਾਰ ਬਣਾ ਕੇ ਚੱਲੇ ਹਾਂ, ਦਸਤਾਰ ਸ਼ਾਮ ਤੱਕ ਬੰਨ੍ਹੀ ਰਹੇ, ਮਤਲਬ ਬਾਅਦ ਵਿੱਚ ਵੀ ਲਗਾਤਾਰ ਦਸਤਾਰ ਸਜੀ ਰਹੇ ਬੱਚੇ ਦੇ ਸਿਰ ਤੇ। ਸੋ ਉਸੇ ਤਰ੍ਹਾਂ ਅਰਦਾਸ ਸਾਡੀ ਗੁਰੂ ਅੱਗੇ ਆ, ਗੁਰੂ ਦੀ ਕਿਰਪਾ ਨਾਲ ਹੀ ਇਹ ਸਮਾਗਮ ਸ਼ੁਰੂ ਹੋਇਆ, ਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਸਮਾਗਮ ਚੱਲ ਰਿਹਾ। ਗੁਰੂ ਦੀ ਕਿਰਪਾ ਨਾਲ ਹੀ ਜਿਹੜੇ ਦਸਤਾਰਾਂ ਸਜਾ ਕੇ ਜਾ ਰਹੇ ਨੇ, ਉਹਨਾਂ ਦੇ ਸਿਰਾਂ ਤੇ ਦਸਤਾਰਾਂ ਸਜੀਆਂ ਰਹਿਣੀਆਂ। ਕਿਰਪਾ ਗੁਰੂ ਨੇ ਕਰਨੀ ਹੈ ਤੇ ਅਰਦਾਸ ਵੀ ਗੁਰੂ ਅੱਗੇ ਅਸੀਂ ਵੀ ਕਰਨੀ ਹੈ ਤੇ ਬਣਾਉਣ ਵਾਲਿਆਂ ਨੂੰ ਕਰਨੀ ਹੈ। ਉਸ ਤਰੀਕੇ ਨਾਲ ਇਹ ਸਮਾਗਮ ਚੱਲ ਰਿਹਾ।
ਜਿਨ੍ਹਾਂ ਦੇ ਕੋਲ ਦਸਤਾਰਾਂ ਨਹੀਂ ਹੈਗੀਆਂ, ਉਹਨਾਂ ਨੂੰ ਦਸਤਾਰਾਂ ਦਿੱਤੀਆਂ ਵੀ ਜਾ ਰਹੀਆਂ ਨੇ ਇਸ ਕੈਂਪ ਵੱਲੋਂ?
ਹਾਂ ਬਿਲਕੁਲ, ਦਸਤਾਰਾਂ ਦਿੱਤੀਆਂ ਹੀ ਜਾ ਰਹੀਆਂ ਨੇ। ਜਿਹੜੇ ਮੁੰਡੇ ਕਟਿੰਗ ਵਾਲੇ ਨੇ, ਰੋਡੇ ਨੇ, ਰੁਮਾਲ ਬੰਨ੍ਹੇ ਹੋਏ ਨੇ, ਟੋਪੀਆਂ ਲਈਆਂ ਹੋਈਆਂ ਨੇ, ਉਹਨਾਂ ਨੂੰ ਅਸੀਂ ਦਸਤਾਰਾਂ ਇਹ ਸੇਵਾ ਕਰਦੇ ਹਾਂ ਕਿ ਆਓ ਯਾਰ ਛੱਡੋ ਟੋਪੀ ਨੂੰ, ਛੱਡ ਯਾਰ ਰੁਮਾਲ ਨੂੰ, ਸ਼ਹੀਦਾਂ ਦਰ ਤੇ ਆਏ ਆ, ਦਸਤਾਰ ਬੰਨ੍ਹੋ।
ਤਾਂ ਬਿਲਕੁਲ ਇਹ ਸਨ ਯੂਥ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਦਸਤਾਰਾਂ ਨੂੰ ਲੈ ਕੇ। ਦਸਤਾਰਾਂ ਦਾ ਲੰਗਰ ਹੈ ਜਿਹੜਾ ਉਹ ਲਗਾਇਆ ਹੋਇਆ ਸੀਗਾ। ਤਾਂ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਦੇ ਰਾਜੂ ਖੰਨਾ ਸਾਡੇ ਨਾਲ ਮੌਜੂਦ ਨੇ। ਦਸਤਾਰਾਂ ਦੇ ਲੰਗਰ ਦੇ ਵਿੱਚ ਉਹ ਵੀ ਆਪਣੀ ਸੇਵਾ ਹੈ ਜਿਹੜੀ ਲਗਾਤਾਰ ਨਿਰੰਤਰ ਜਾਰੀ ਹੈ, ਉਹਨਾਂ ਦੀ ਸੇਵਾ ਵੀ ਨਿਭਾ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਬਾਈ ਜੀ, ਸ਼ਹੀਦਾਂ ਦੀ ਧਰਤੀ ਤੇ ਮੌਜੂਦ ਹਾਂ ਤੇ ਦਸਤਾਰਾਂ ਦਾ ਲੰਗਰ ਲਗਾਇਆ ਹੋਇਆ, ਤੁਸੀਂ ਕੀ ਕਹੋਗੇ?
ਦੇਖੋ, ਅੱਜ ਪੂਰੀ ਦੁਨੀਆ ਦੇ ਵਿੱਚੋਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ ਲੋਕ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆ ਰਹੇ ਨੇ, ਕਿਉਂਕਿ ਦੁਨੀਆ ਦੇ ਵਿੱਚ ਲਾਸਾਨੀ ਸ਼ਹਾਦਤ ਹੋਈ ਆ ਸਾਹਿਬਜ਼ਾਦਿਆਂ ਦੀ, ਮਾਤਾ ਜੀ ਦੀ। ਦਸ਼ਮੇਸ਼ ਪਿਤਾ ਜਿਨ੍ਹਾਂ ਨੇ ਸਰਬੰਸ ਇਸ ਮਨੁੱਖਤਾ ਨੂੰ ਬਚਾਉਣ ਲਈ, ਧਰਮ ਲਈ, ਜ਼ਬਰ ਤੇ ਜ਼ੁਲਮ ਦੇ ਖਿਲਾਫ ਝੁਕੇ ਨਹੀਂ, ਪਰ ਆਪਣਾ ਸਰਬੰਸ ਵਾਰਿਆ ਤੇ ਉਹਨਾਂ ਨੂੰ ਅੱਜ ਲੱਖਾਂ ਦੁਨੀਆ ਦੇ ਵਿੱਚੋਂ ਕੋਨੇ-ਕੋਨੇ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਉਂਦੀ ਹੈ। ਸੋ ਅਸੀਂ ਸਾਹਿਬਜ਼ਾਦਿਆਂ ਦੇ ਆਸ਼ੀਰਵਾਦ ਨਾਲ, ਮਾਤਾ ਜੀ ਦੇ ਆਸ਼ੀਰਵਾਦ ਨਾਲ ਇੱਥੇ ਯੂਥ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਦਸਤਾਰਾਂ ਲੰਗਰ ਲਾਇਆ ਜਾ ਰਿਹਾ। ਜਿਹੜੇ ਸਾਡੇ ਵੀਰ ਜਿਨ੍ਹਾਂ ਦੇ ਕੇਸ ਕਟੇ ਹੋਏ ਨੇ, ਜੇ ਉਹ ਜਿਹੜੇ ਪ੍ਰਣ ਕਰਦੇ ਨੇ ਉਰੇ ਆ ਕੇ ਵੀ ਕੇਸ ਰੱਖਾਂਗੇ, ਦਸਤਾਰਾਂ ਸਜਾਵਾਂਗੇ, ਉਹਨਾਂ ਨੂੰ ਕੇਸਰੀ ਦਸਤਾਰਾਂ ਸਜਾਈਆਂ ਜਾਂਦੀਆਂ ਨੇ ਤਾਂ ਕਿ ਇੱਥੋਂ ਪ੍ਰੇਰਣਾ ਲੈ ਕੇ ਜਾਣ। ਮੈਂ ਸਮਝਦਾ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ, ਸਿੱਖੀ ਨਾਲ ਜੁੜਨਾ ਚਾਹੀਦਾ, ਬਾਣੇ ਨਾਲ ਜੁੜਨਾ ਚਾਹੀਦਾ, ਕੇਸ ਰੱਖਣੇ ਚਾਹੀਦੇ ਨੇ। ਸੋ ਇਸ ਕਰਕੇ ਮੈਂ ਸਮਝਦਾ ਬਹੁਤ ਵੱਡੇ ਛੋਟੀ ਗਿਣਤੀ 'ਚ ਨੌਜਵਾਨ ਵੀਰ, ਬੱਚੀਆਂ, ਭੈਣਾਂ ਬਹੁਤ ਦੂਰੋਂ ਦੂਰੋਂ ਇੱਥੋਂ ਖਾਸ ਕਰਕੇ ਇੱਥੇ ਦਸਤਾਰਾਂ ਸਜਾਉਣ ਵਾਸਤੇ, ਦਮਾਲੇ ਸਜਾਉਣ ਵਾਸਤੇ ਆ ਰਹੇ ਨੇ। ਸੋ ਮੈਂ ਸਮਝਦਾ ਕਿ ਬਹੁਤ ਉਤਸ਼ਾਹ ਇਸ ਗੱਲ ਦਾ ਤੇ ਨੌਜਵਾਨਾਂ 'ਚ ਬਹੁਤ ਵੱਡੀ ਜਾਗਰੂਕਤਾ ਕਿ ਅਸੀਂ ਸਿੱਖੀ ਨਾਲ ਜੁੜੀਏ, ਦਸਤਾਰ ਨਾਲ ਜੁੜੀਏ, ਤੇ ਬਹੁਤ ਵੱਡਾ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਹੋਣੀ ਆ ਕਿ ਉਹਨਾਂ ਸਾਰਿਆਂ ਵਾਸਤੇ ਜੋ ਉਰੇ ਆ ਕੇ ਦਸਤਾਰਾਂ ਸਜਾਉਂਦੇ ਨੇ।
ਇਸ ਤਰ੍ਹਾਂ ਦੇ ਉਪਰਾਲੇ ਪਹਿਲਾਂ ਵੀ ਕੀਤੇ ਜਾਂਦੇ ਸੀ ਆਪਣੇ ਵੱਲੋਂ, ਇਸ ਵਾਰੀ ਕੀਤਾ ਗਿਆ ਇਸ ਧਰਤੀ ਦੇ ਉੱਤੇ?
ਨਹੀਂ, ਪਹਿਲਾਂ ਵੀ ਅਸੀਂ ਤਲਵੰਡੀ ਸਾਹਿਬੋਂ ਤੋਂ ਸ਼ੁਰੂ ਕੀਤਾ 2018 'ਚ, ਉਦੋਂ ਵੀ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਸ਼ੁਰੂ ਕੀਤੀ ਸੀ ਆਪਾਂ ਨੇ, ਤੇ ਅੱਜ ਹੁਣ ਯੂਥ ਅਕਾਲੀ ਦਲ ਵੱਲੋਂ ਪ੍ਰਧਾਨ ਸਾਹਿਬ ਝਿੰਜਰ ਜੀ ਖੜ੍ਹੇ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਾਰਿਆਂ ਵੱਲੋਂ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਦਸਤਾਰਾਂ ਦਾ ਲੰਗਰ ਵੀ ਆ, ਸਭ ਕੁਝ ਚੱਲ ਰਿਹਾ। ਸੋ ਮੈਂ ਸਮਝਦਾ ਕਿ ਨੌਜਵਾਨਾਂ ਨੂੰ ਜੋੜਨਾ ਚਾਹੀਦਾ, ਉਹਨਾਂ ਨੂੰ ਖਾਸ ਕਰ ਮਾਂ-ਬਾਪ ਨੂੰ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜਨਾ ਚਾਹੀਦਾ, ਆਪਣੇ ਵਿਰਸੇ ਨਾਲ ਜੋੜਨਾ ਚਾਹੀਦਾ, ਮਾਂ ਬੋਲੀ ਪੰਜਾਬੀ ਨਾਲ ਜੋੜਨਾ ਚਾਹੀਦਾ। ਸੋ ਮੈਂ ਸਮਝਦਾ ਕਿ ਸਭ ਦੀ ਆਇਆਂ ਜਿੱਥੇ ਸੰਗਤ ਆ ਰਹੀਆਂ ਨੇ ਉਹਨਾਂ ਦਾ ਜੀ ਆਇਆਂ ਆਖਦੇ ਹਾਂ ਅਸੀਂ, ਕਿਉਂਕਿ ਬਹੁਤ ਵੱਡਾ ਸਥਾਨ ਆ ਤੇ ਉੱਥੇ ਉਰੇ ਨਤਮਸਤਕ ਹੋਣ ਵਾਸਤੇ ਆਉਂਦੇ ਨੇ ਤੇ ਦਸਤਾਰਾਂ ਸਜਾ ਕੇ ਜਾਂਦੇ ਨੇ, ਤੇ ਉਹਨਾਂ ਸਾਰਿਆਂ ਨੂੰ ਸਾਡਾ ਕੋਟਨ ਕੋਟ ਪ੍ਰਣਾਮ ਆ ਜਿਹੜੇ ਉਰੇ ਸ਼ਾਮਲ ਹੋ ਰਹੇ ਨੇ।
ਸਿਰ ਤੇ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਤਾਂ ਕਿ ਗੁਰੂ ਦੇ ਲੜ ਲੱਗ ਸਕੀਏ, ਤਾਂ ਕਿ ਗੁਰੂ ਦੇ ਨਾਲ ਜੁੜ ਸਕੀਏ। ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਪਹੁੰਚਦੇ ਨੇ, ਉੱਥੇ ਹੀ ਦਸਤਾਰਾਂ ਦਾ ਲੰਗਰ ਹੈ ਜਿਹੜਾ ਉਹ ਵੀ ਲਗਾਇਆ ਹੋਇਆ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।